ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਦਾ ਸਵਾਗਤ ਹੈ ਜੀ। ਯੂਟਿਊਬ ਫੈਮਿਲੀ ਕਿੱਦਾਂ, ਸਾਰਾ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਟਾਈਮ 10:30 ਦਾ ਹੋ ਗਿਆ ਤੇ ਅੱਜ ਤਰੀਕ ਹੋ ਗਈ ਆ, ਅੱਜ ਦਿਨ ਹੋ ਗਿਆ ਬੁੱਧਵਾਰ ਤੇ ਤਰੀਕ ਹੋ ਗਈ ਆ 3 ਤੇ 10:30 ਦਾ ਹੋ ਗਿਆ ਟਾਈਮ ਤੇ ਰੋਟੀ ਪਾਣੀ ਅਸੀਂ ਖਾ ਲਿਆ ਤੇ ਹੁਣ ਮੈਂ ਕਰਨੇ ਆ ਭਾਂਡੇ ਸਾਫ਼। ਤੇ ਅੱਜ ਦੇਖੋ ਜੀ, ਤੁਹਾਨੂੰ ਪਤਾ ਵੀ ਲਗਾਤਾਰ ਮੀਂਹ ਪੈ ਰਿਹਾ ਨਾ, ਮੀਂਹ ਪੈ ਰਿਹਾ ਲਗਾਤਾਰ ਤੇ ਮੀਂਹ ਆ, ਮੀਂਹ ਇੱਕ ਮਿੰਟ ਨਹੀਂ ਬੰਦ ਹੋ ਰਿਹਾ। ਤੇ ਹੁਣ ਮਾੜੀ ਜਿਹੀ ਠੱਲ ਪਈ ਹੈ, ਹੁਣ ਬੰਦ ਹੋਇਆ ਮੀਂਹ ਤੇ ਥੋੜਾ ਜਿਹਾ ਦਿਨ ਉੱਚਾ ਹੋਇਆ ਤੇ ਨਾਲ ਥੋੜੀ ਹਵਾ ਚੱਲਣ ਡਈ ਆ। ਤੇ ਮੀਂਹ ਨੇ ਬਹੁਤ ਬੁਰਾ ਹਾਲ ਕੀਤਾ ਆ ਵੀ ਇੰਨਾ ਜ਼ਿਆਦਾ ਨਾ, ਵੀ ਬਹੁਤ ਜ਼ਿਆਦਾ, ਵੀ ਗੱਲ ਕਹੀ ਨਹੀਂ ਜਾ ਸਕਦੀ ਵੀ ਇੰਨਾ, ਪਰ ਜਾਣੀ ਅੰਦਰੋਂ ਬਾਹਰ ਨਿਕਲਣ ਦਾ ਨਹੀਂ ਹੈਗਾ, ਇੰਨਾ ਮੀਂਹ ਜ਼ਿਆਦਾ ਆ ਤੇ ਬਹੁਤ, ਚਲੋ ਫਿਰ ਟਾਈਮ ਟਾਈਮ ਦੀ ਗੱਲ ਆ, ਪਰ ਮੀਂਹ 'ਚ ਬਹੁਤ ਔਖਾ ਆ, ਸਾਰਿਆਂ ਦਾ ਬਹੁਤ ਔਖਾ ਆ। ਤੇ ਜਿਹੜੇ ਵਿਚਾਰੇ ਹੜ੍ਹ ਪੀੜਤ ਆ ਭੈਣਾਂ ਭਰਾ ਸਾਡੇ ਨਾ, ਛੋਟੇ ਛੋਟੇ ਬੱਚੇ, ਤੇ ਉਹਨਾਂ ਦਾ ਵੀ ਜ਼ਿਆਦਾ ਔਖਾ ਹੋ ਜਾਂਦਾ ਕਿਉਂਕਿ ਪਾਣੀ ਵੀ ਘਟਣ ਡਿਆ ਉੱਥੋਂ ਤੇ ਪਾਣੀ ਹੋਰ ਉੱਥੇ ਹੋ ਜਾਊਗਾ। ਤੇ ਵਾਹਿਗੁਰੂ ਮਿਹਰ ਕਰੇ, ਮੈਂ ਕਹਿੰਦੀ ਮੀਂਹ ਹਟਦੇ ਨਹੀਂ ਹੈਗੇ ਤੇ ਮੀਂਹ ਹਟ ਜਾਣ ਤੇ ਵੀ ਉੱਧਰ ਪਾਣੀ ਘਟ ਜਾਣ, ਹੈ ਨਾ। ਤੇ ਬਸ ਇਹੀ ਆ ਅਰਦਾਸ ਬੇਨਤੀ, ਹੋਰ ਤਾਂ ਜੋ ਹੈਗਾ ਠੀਕ ਠਾਕ ਹੀ ਆ ਤੇ ਬਹੁਤ ਔਖਾ ਜਿਹਾ ਹੋ ਜਾਂਦਾ ਆ। ਇਹ ਦੇਖੋ ਜੀ, ਆਪਣੇ ਨਾ 3300 ਸਬਸਕ੍ਰਾਈਬਰ ਹੋ ਜਾਣੇ ਆ ਤੇ ਤੁਸੀਂ ਆਲ ਨੂੰ ਜ਼ਰੂਰ ਪ੍ਰੈਸ ਕਰ ਲਿਆ ਕਰੋ। ਜਦੋਂ ਤੁਸੀਂ ਨਾ ਚੈਨਲ ਨੂੰ ਸਬਸਕ੍ਰਾਈਬ ਕਰਦੇ ਆ, ਆਲ ਨੂੰ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਨਾ ਸਾਡੀਆਂ ਤੁਹਾਡੇ ਤੱਕ ਪਹੁੰਚ ਸਕਣ, ਉਹਨਾਂ ਦਾ ਨੋਟੀਫਿਕੇਸ਼ਨ ਆ ਸਕੇ, ਹੈ ਨਾ। ਤੇ ਫੇਰ ਹੀ ਫਿਰ ਸਬਸਕ੍ਰਾਈਬ ਕਰਨਾ ਦਾ ਜੀ। ਜੇ ਆਪਾਂ ਇਕੱਲਾ ਸਬਸਕ੍ਰਾਈਬ ਕਰਦੇ ਨਾ, ਉਹ ਪਰਸਨਲ ਰਹਿ ਜਾਂਦਾ। ਜੇ ਪਰਸਨਲ ਹੁੰਦਾ ਚੈਨਲ ਸਬਸਕ੍ਰਾਈਬ ਨਾ, ਤੇ ਫਿਰ ਉਹ ਵੀਡੀਓ ਨਹੀਂ ਆਉਂਦੀ ਹੈਗੀ। ਤੁਸੀਂ ਆਲ ਨੂੰ ਜ਼ਰੂਰ ਪ੍ਰੈਸ ਕਰਿਆ ਕਰੋ, ਹੈ ਨਾ। ਤੇ ਆ ਦੇਖੋ ਜੀ, ਹੁਣ ਰੋਟੀ ਵਾਲੇ ਭਾਂਡੇ ਸਾਫ਼ ਕਰਨੇ ਆ। ਤੇ ਡਾਕਟਰ ਸਾਹਿਬ ਤੇ ਲਾਜ਼ਮੀ ਗਏ ਆ ਖੂਹ ਨੂੰ, ਉਹ ਗਏ ਆ ਉਹ ਗਏ ਪੱਠੇ ਵੱਢਣ, ਹੈ ਨਾ। ਤੇ ਕਹਿੰਦੇ ਵੀ ਥੋੜਾ ਜਿਹਾ ਹੁਣ ਮੀਂਹ ਹਟਿਆ ਆ, ਵੀ ਚਲੋ ਪੱਠੇ ਵੱਢ ਆਉਣੇ ਨਾ। ਓਹੋ, ਕੈਮਰਾ ਅਟਕਾ ਲਈਏ ਇੱਥੇ ਨਾ। ਤੇ ਕਹਿੰਦੇ ਵੀ ਪੱਠੇ ਹੁਣ ਵੱਢ ਆਈਏ, ਤਾਂ ਦਿਨ ਲੱਗਾ ਆ, ਕੀ ਪਤਾ ਫੇਰ ਮੀਂਹ ਨਾ ਜ਼ਿਆਦਾ ਆ ਜਾਵੇ। ਚਲੋ ਹੁੰਦਾ ਹੀ ਆ ਵੀ ਲਾਹਾ ਲੈ ਲਈਏ ਮੌਸਮ ਦਾ, ਵੀ ਮੀਂਹ ਘਟਿਆ ਆ, ਹਟਿਆ ਆ ਮੀਂਹ। ਤੇ ਉਹ ਦਿਨੇ ਵੀ ਗਏ ਪਏ ਉਹ ਪੱਠੇ ਵੱਢਣ। ਤੇ ਮੈਂ ਕਿਹਾ ਚਲੋ ਰੋਟੀ ਰੂਟੀ ਖਾ ਕੇ ਜਾਓ ਤੁਸੀਂ, ਤੇ ਫਿਰ ਗਿਆਂ ਨੂੰ ਟਾਈਮ ਲੱਗ ਜਾਂਦਾ ਹੈ। ਕੱਲ੍ਹ ਬਹੁਤ ਪਾਣੀ ਸੀਗਾ ਤੇ ਕੱਲ੍ਹ ਅਸੀਂ ਗਏ ਸੀ ਦੇਖਣ ਤੇ ਪਾਣੀ ਕੱਲ੍ਹ ਲੱਕ ਲੱਕ ਸੀਗਾ, ਕਿੰਨਾ ਪਾਣੀ ਸੀਗਾ, ਜਾਣੀ ਜ਼ਿਆਦਾ ਸੀਗਾ। ਵੈਸੇ ਹੁਣ ਘਟ ਗਿਆ ਹੋਣਾ ਆ। ਸਾਡੇ ਇਦਾਂ ਜਿਹੜੀ ਮਿੱਟੀ ਹੈ ਨਾ, ਇਹ ਪਾਣੀ ਬਹੁਤ ਛੇਤੀ ਪੀਂਦੀ ਹੈ, ਰੇਤਾ ਆ ਨਾ ਇਹ। ਤੇ ਸੁੱਕ جاندا فیر جلدی۔ جیہڑی آ نیائی پیلی اے نا، اوتھے نہیں جلدی سکدا ہیگا۔ تے ریتا تاں چلو پی لیندا پانی، تاں ہو جاندی آ۔ تے فیر جی روٹی کھا کے نا بھانڈے صاف ہوئے ہوئے فیر رہندے رہ جاندے آ، فیر ہو جاندی گھول، تے فیر ਮੈਨੂੰ ਚਲੋ ہوندا وی ਚਲੋ ਸਾਫ਼ ਸਫਾਈ بھانڈے تاں آپاں کر ای لیندے نا۔ سو ایہہ گل آ۔ تے بھانڈے صاف کرن دی بڑی موج آ جی۔ بھانڈے ਸਾਫ਼ کر کے فیر میں ਸ਼ੈਲਫ ਸਾਫ਼ ਕਰਨੀ آ۔ فیر دیکھدے آں کی دال پانی بناؤنا دوپہر نوں۔ تے ہور ਸਾਡੇ ਰਿਸ਼ਤੇਦਾਰਾਂ ਦੇ ਫੋਨ ਆਉਂਦੇ ਆ، ਭੈਣਾਂ ਭਰਾਵਾਂ ਦੇ ਬਾਹਰਲੇ ਦੇਸ਼ੋਂ ਵੀ، تسیں ਕਿੱਦਾਂ ਆ؟ تے دسی دا وی اسیں چلو ਠੀਕ ਠਾਕ ای آں۔ ਖੈਰ جیہڑے آپاں ਵੀਡੀਓ ਦੇਖਦੇ آں ایدھر جے گرداسپور ول نا، ਡੇਰਾ ਬਾਬਾ ਨਾਨਕ ول، ਪਿੰਡਾਂ ول، بہت دیکھ کے رونا آؤندا اے وی اینا اودھر نقصان ਹੋ گیا، بہت برا ਹਾਲ ਹੋ ਗਿਆ نا۔ تے روندے جیہڑا دیکھ نہیں ہوندے ہیگے، پر کی کرے نا، کرماں دکھ سیگا نا۔ ایہہ آ۔ جیہڑا اپنے کرماں چ آ، کرماں چ دکھ آ، اوہدا ہر حالت چ جھلنا ای پینا نا۔ ایہہ وی اک دکھ ای سیگا۔ پر ਸਾਡੇ ਵੀਰ ਭਰਾ ਭੈਣ ਨਾ بہت ਸੇਵਾ کردے آ اور کرنی وی چاہیدی اے نا۔ لو جی، بھانڈے وی میں ਸਾਫ਼ کر لئے سارے روٹی والے تے ਗੈਸ وی ਸਾਫ਼ کر لیا۔ تے جے ਗੈਸ نہیں ਸਾਫ਼ کردے، فیر چاہ ڈُلھی ہوندی آ، فیر آٹا ڈُلھ جاندا آ تے فیر اوہدے داغ پے جاندے آ، فیر آپاں نوں نا ਸਾਫ਼ کرنا مشکل ہو جاندا۔ ایسے کر کے نالوں نال ای ہتھ مارنا چاہیدا اے نا، تے تاں جو فیر ਗੈਸ ਸਾਫ਼ رہندا اے تے فیر ਸਾਫ਼ چیز سوہنی لگدی اے نا، نویں نویں نا۔ پر فیر وی میرا ਗੈਸ گھٹو گھٹ سکھ نال ایہہ کافی پرانا آ، تے 10-15 ਸਾਲ لا لو پرانا نا۔ تے لواں گے نواں ਗੈਸ جدوں لوڑ پئی، ہجے چلی جاندا، چلو چلاواں گے نا۔ تے دیکھو جی، ہن جدوں آؤن گے پٹھے لے کے پے پت تنے جانے، تے فیر بناواں گے اوہناں لئی سونفا ہے نا، تازہ تازہ سونفا بناواں گے اوہناں واسطے، تے نال فیر میں وی پی لؤں گی۔ تہانوں ہن دکھاؤندے آں باہرلا ਵਿਊ چھت دا، تے کداں کنے کو بدل ہوئے آ، کنی ہوا چلدی آ تے کداں دا موسم آ۔ تے ہن ایدھرلا کم ہو گیا میرا ਫਿਨਿਸ਼، تے آہ باری میں لا دیواں۔ تے جدوں نہیں لگدی نا، تے فیر نا کرلی آ جاندی وچ، تے فیر مشکل ہو جاندا، فیر کرلی نا اندر وڑ جاندی آ تے فیر تنگ بہت کردی آ۔ تینوں پتا وی کرلی تے آپاں کوئی چیز جوٹھی کھائیے تاں اپنے لئی ਬਹੁਤ ਖਤਰਨਾਕ ہوندی چیز نا اوہ۔ اس ਕਰਕੇ میں جدوں نا بھانڈے ਸਾਫ਼ کرنے ہون یا ਰੋਟੀ ਪਕਾਉਣੀ، فیر ਮੈਂ ਬਾਰੀ کھول لیندی ہوندی، فیر ਹਵਾ ਆਉਂਦੀ ਜਾਂਦੀ رہندی، ਕ੍ਰੋਸ ਹੁੰਦੀ رہندی اے نا، تے فیر چلو صحیح لگدا، ਸੌਖਾ لگدا اے۔ تے ਆਹ ਦੇਖੋ ਜੀ ਆਟਾ, ਆਟਾ ਲੈ ਆਂਦਾ ਕੱਲ੍ਹ ਤੇ ਬੋਰਾ ਭਰ ਕੇ, ਤੇ ਹੁਣ ਮੈਂ ਪਾਉਣਾ ਆ, ਪਾਉਂਗੀ ਭਾਂਡਿਆਂ ਵਿੱਚ ਤੇ ਫੇਰ ਹੀ ਸਾਂਭਿਆ ਜਾਣਾ ਇਹ। ਤੇ ਦੇਖੋ ਜੀ, ਆਟਾ ਹੋਵੇ, ਘਰ ਸਿਲੰਡਰ ਹੋਵੇ, ਸੌਦਾ ਪੱਤਾ ਹੋਵੇ ਤਾਂ ਮੀਂਹ ਕਣੀ ਦਿਨਾਂ ਵਿੱਚ ਸੌਖਾ ਰਹਿੰਦਾ ਨਾ। ਤੇ ਆਓ ਤੁਹਾਨੂੰ ਮੌਸਮ ਦਿਖਾਉਂਦੇ ਆਂ। ਤੇ ਆਹ ਦੇਖੋ ਹਿੱਲਣੀ ਆ ਤੇ ਆਰਾਮ ਨਾਲ ਬੈਠੀ ਆ ਇਹ, ਤੇ ਵਿਚਾਰੀ ਨਾਲ ਬਹੁਤ ਧੱਕਾ ਹੁੰਦਾ ਇਹਦੇ ਨਾਲ। ਤੇ ਇਹ ਦੇਖਦੀ ਰਹਿ ਜਾਂਦੀ, ਡਰਦੀ ਰਹਿ ਜਾਂਦੀ ਆ। ਉਹ ਸਵੀਟੀ ਤੇ ਉਹਦੀ ਜਿਹੜੀ ਕੁੜੀ ਆ, ਉਹ ਵਿਚਾਰੀ ਦੀਆਂ ਮੂਹਰੇ ਹੋ ਕੇ ਦੁੱਧ ਵੀ ਪੀ ਜਾਂਦੀ ਆ ਤੇ ਮੂਹਰੇ ਹੋ ਕੇ ਰੋਟੀ ਵੀ ਖਾ ਜਾਂਦੀ ਆ। ਜੇ ਕੋਈ ਵੱਧ ਘੱਟ ਚੀਜ਼ ਹੋਵੇ ਭਾਈ, ਉਹ ਵੀ ਖਾ ਜਾਂਦੀ ਆ ਨਾ। ਇਹ ਦੇਖਦੀ ਰਹਿੰਦੀ, ਡਰਦੀ ਰਹਿ ਜਾਂਦੀ ਆ। ਤੇ ਅੱਜ ਕੱਲ੍ਹ ਜਿਹੜਾ ਜ਼ਮਾਨਾ ਡਰਨ ਦਾ ਨੀਗਾ ਤੇ ਡਰਾਉਣ ਦਾ ਵੀ ਨੀਗਾ, ਤੇ ਨਾ ਕਿਸੇ ਨੂੰ ਡਰਾਓ ਤੇ ਨਾ ਕਿਸੇ ਕੋਲੋਂ ਡਰੋ, ਹੈ ਨਾ। ਮੈਂ ਤੇ ਇਹ ਕਹਿੰਦੀ ਆ, ਤੇ ਵਿਚਾਰੀ ਡਰ ਕੇ ਭੁੱਖੀ ਰਹਿ ਜਾਂਦੀ ਆ, ਤੁਸੀਂ ਹਿਸਾਬ ਲਾ ਲਓ, ਹੈ ਨਾ, ਵੀ ਉਹਨਾਂ ਨੂੰ ਡਰਦੀ ਰਹਿੰਦੀ ਵੀ ਮੈਨੂੰ ਕੁਛ ਕਹਿਣ ਨਾ, ਵੀ ਜੇ ਮੈਂ ਖਾਵਾਂ ਜਾਂ ਕਿੱਦਾਂ। ਮੈਂ ਸਮਾਂ ਇਹਨੂੰ ਕੋਈ ਚੋਰੀ ਇਹਨੂੰ ਰੋਟੀ ਪਾਉਂਦੀ ਹੁੰਦੀ ਆ ਵੀ ਉਹ ਦੇਖ ਨਾ ਲੈਣ, ਉਹ ਖਾ ਨਾ ਲੈਣ, ਹੈ ਨਾ। ਵਿਚਾਰੀ ਇੱਥੇ ਬੈਠੀ ਰਹਿਣਾ ਇਹਨੇ, ਤੇ ਜੋਤ ਦਾ ਬਹੁਤ ਕਰਦੀ, ਜੋਤ ਹਰੀਘਰ ਖੇਡਣ ਗਿਆ ਤੇ ਮਗਰੇ ਚਲ ਗਈ ਉਹਦੇ ਤੇ ਨਾਲ ਹੀ ਆ ਗਈ, ਹੈ ਨਾ। ਤੇ ਇੱਧਰ ਪਾਣੀ ਵੀ ਆਇਆ ਤੇ ਮੇਰੇ ਆਹ ਦੇਖੋ ਕੱਪੜੇ ਵੀ ਹਜੇ ਧੋਣ ਵਾਲੇ ਪਏ ਆ ਤੇ ਮੀਂਹ ਹਟਦੇ ਨਹੀਂ ਹੈਗੇ ਤੇ ਹੁਣ ਮੈਂ ਕੱਪੜੇ ਧੋਣੀ, ਹੁਣ ਪਾਣੀ ਆ ਗਿਆ ਸਰਕਾਰੀ ਤੇ ਐਵੇਂ ਚਲੋ ਵੇਸਟ ਹੁੰਦਾ ਆ। ਪਹਿਲਾਂ ਮੈਂ ਤੁਹਾਨੂੰ ਵਿਊ ਦਿਖਾਉਂਦੀ ਆ ਛੱਤ ਦਾ ਵੀ ਕਿੱਦਾਂ ਦਾ ਆ। ਇੱਕ ਗੱਲ ਜ਼ਰੂਰ ਆ, ਤੇ ਮੀਂਹ ਤੋਂ ਬਾਅਦ ਹੈ ਨਾ ਮੌਸਮ ਐਨ ਸਾਫ਼ ਸਾਫ਼, ਕਲੀਨ ਕਲੀਨ ਹੋ ਜਾਂਦਾ ਆ ਤੇ ਮੌਸਮ ਵਧੀਆ ਹੋ ਜਾਂਦਾ ਹੈ। ਦੇਖੋ, ਇਹ ਅੱਜ ਕੱਲ੍ਹ ਦੇ ਟਾਈਮ ਵਿੱਚ ਨਾ ਇੰਨਾ ਮੀਂਹ ਪੈਂਦਾ ਨਾ, ਸਵੇਰ ਸ਼ਾਮ ਜਾਣੀ ਪੈਂਦਾ, ਲੋਕਾਂ ਦੇ ਜਿੱਦਾਂ ਕਹਿ ਲਓ ਲੈਂਟਰ ਵੀ ਚੋਣ ਲੱਗ ਪਏ ਆ। ਤੇ ਸਾਡੇ ਜਿਹੜੇ ਪਿਛਲੇ ਨਾ ਪਰਲੇ ਇੱਧਰਲੀ ਸਾਈਡ, ਉਹ ਵੀ ਚੋਂਦੇ ਪਏ ਆ। ਚਲੋ ਅੱਗੇ ਤਾਂ ਲੈਂਟਰ ਆ, ਨਹੀਂ ਚੋਂਦੇ ਹੈਗੇ, ਪਰ ਬਹੁਤ ਮੁਸ਼ਕਲ ਆ, ਹੈ ਨਾ। ਤੇ ਮੀਂਹ ਕਣੀਆਂ ਵਿੱਚ ਚਲੋ ਖੈਰ ਟਾਈਮ ਟਾਈਮ ਦੀ ਗੱਲ ਆ, ਦੇਖਾਂਗੇ ਹੁਣ ਕੀ ਹਿਸਾਬ ਕਿਤਾਬ ਇਹਨਾਂ, ਗਰਮੀਆਂ 'ਚ ਦਿਨ ਲੱਗਣਗੇ ਤਾਂ ਨਾ, ਤੇ ਫਿਰ ਕਰਾਂਗੇ ਜੋ ਕਰਨਾ ਇਹਨਾਂ ਦਾ। ਤੇ ਦੇਖੋ ਜੀ ਹਵਾ ਚੱਲਣ ਡਈ ਆ ਠੰਡੀ ਠੰਡੀ, ਹੈ ਨਾ, ਮੀਂਹ ਤੋਂ ਬਾਅਦ, ਤੇ ਮੌਸਮ ਇੱਕਦਮ ਕਲੀਨ ਕਲੀਨ ਹੋ ਗਿਆ, ਸਾਫ਼ ਹੋ ਗਿਆ ਆ। ਤੇ ਜਿਹੜੀ ਹਵਾ ਚੱਲਦੀ ਹੈ ਨਾ, ਇਹ ਲੱਗਦਾ ਵੀ ਬੱਦਲ ਉਡਾ ਕੇ ਲੈ ਜਾਊਗੀ, ਤੇ ਬੱਦਲ ਇੱਧਰ ਜਾਂਦਾ ਆ, ਟਾਂਡੇ ਏਰੀਆ ਵੱਲ ਚਲ ਜਾਂਦਾ ਬੱਦਲ, ਹੈ ਨਾ, ਇੱਧਰ ਜਾਂਦਾ ਪਿਆ ਆ ਤੇ ਹਵਾ ਨੇ ਉਡਾ ਕੇ ਲੈ ਜਾਣਾ ਬੱਦਲ। ਵਾਹਿਗੁਰੂ ਮਿਹਰ ਕਰ ਸੱਚੇ ਪਾਤਸ਼ਾਹ, ਦੁਨੀਆ ਬਹੁਤ ਰੋਂਦੀ ਕੁਰਲਾਉਂਦੀ ਆ ਨਾ, ਦੇਖ ਨਹੀਂ ਹੁੰਦੀ ਆ ਵੀਡੀਓ ਮੇਰੇ ਤੋਂ ਤਾਂ। ਕਈ ਵੀਡੀਓ ਦੇਖ ਕੇ ਮੈਨੂੰ ਤਾਂ ਰੋਣ ਆ ਜਾਂਦਾ ਆ, ਹੈ ਨਾ, ਵੀ ਇੰਨਾ ਬੰਦੇ ਵਿਚਾਰੇ ਰੋਣ ਡਏ ਆ, ਸਾਡੇ ਕਹਿੰਦੇ ਘਰ ਬਰਬਾਦ ਹੋ ਗਏ, ਟੁੱਟ ਗਏ, ਹੈ ਨਾ, ਸਾਡੇ ਪਸ਼ੂ ਵੀ ਰੁੜ੍ਹ ਗਏ। ਇੱਕ ਵਿਚਾਰਾ ਬਜ਼ੁਰਗ ਬੰਦਾ, ਉਹਨੂੰ ਭਰਾ ਹੈ ਨਾ ਜਾਣੀ ਰਾਸ਼ਨ ਦੇਣ ਗਏ ਵਿਚਾਰੇ ਨੂੰ, ਉਹਨੂੰ ਬਜ਼ੁਰਗ ਨੂੰ, ਤੇ ਉਹਨੂੰ ਪੁੱਛਿਆ ਵੀ ਕੀ ਗੱਲ ਹੋਈ ਤਾਂ ਤੁਸੀਂ ਰੋਂਦੇ ਕਾਹਤੋਂ ਆ? ਤੇ ਉਹ ਵਿਚਾਰਾ ਬਜ਼ੁਰਗ ਕਹਵੇ, ਕਹਿੰਦਾ ਵੀ ਮੇਰੇ ਚਾਰ ਸੂਈਆਂ ਮੱਝਾਂ ਉਹ ਰੁੜ੍ਹ ਗਈਆਂ। ਦੇਖੋ ਜੀ, ਅੱਜ ਕੱਲ੍ਹ ਦੇ ਟਾਈਮ ਵਿੱਚ ਇੱਕ ਮੱਝ ਲੈਣੀ ਵੀ ਬੜੀ ਮੁਸ਼ਕਲ ਆ। ਇੱਕ ਮੱਝ ਵੀ ਅੱਜ ਦੇ ਟਾਈਮ ਵਿੱਚ ਲੱਖ ਰੁਪਏ ਤੋਂ ਉੱਪਰ ਮਿਲਦੀ ਆ ਨਾ ਆਪਾਂ ਨੂੰ, ਉਹ ਵੀ ਨੋਰਮਲ ਜਿਹੀ।
تے چار مجھاں دیکھو، 3-4 ਲੱਖ ਦਾ ਹੋ ਸਕਦਾ ਮਹਿੰਗੀਆਂ ਤੋਂ ਹੋਣਗੀਆਂ, 4 ਲੱਖ ਦਾ بندے دا وچارے بزرگ دا نقصان ਹੋ ਗਿਆ, ਰੋਵੇ ਨਾ। ਦੇਖੋ, ਇਹ ਘਾਟੇ ਨਹੀਂ ਪੂਰੇ ਹੁੰਦੇ ਹੈ ਨਾ, ਤੇ ਇਹ ਘਾਟੇ ਨਹੀਂ ਪੂਰੇ ਹੁੰਦੇ ਤੇ ਆਪਾਂ ਕਹਿਣਾ ਵੀ ਕਿਹਨੂੰ ਆ? اج کل دے ਟਾਈਮ ਵਿੱਚ ਨਾ اینا ਯਾਨੀ ਮਹਿੰਗਾਈ ਹੋ ਗਈ, ਬਹੁਤ ਬੁਰਾ ਹਾਲ ਹੋ ਗਿਆ ਨਾ। ਤੇ ਉਸ ਵਿਚਾਰੇ ਬਜ਼ੁਰਗ ਨੇ ਸਬਰ ਕਰਨਾ ਹੁਣ ਨਾ, ਤੇ ਸਬਰ ਵੀ ਬੰਦਾ ਕਿੱਦਾਂ ਕਰੂ, ਸਬਰ ਟੁੱਟ ਈ ਜਾਂਦਾ ਨਾ। ਤੇ ਆਪਾਂ ਕਿਸੇ ਨੂੰ ਨਾ ਕੌਲੀ ਵੀ ਦਿੰਨੇ ਆਂ, ਤਾਂ ਵੀ ਆਪਾਂ ਉਹਤੋਂ ਮੰਗਣ ਜਾਂਦੇ ਵੀ ਸਾਡੀ ਕੌਲੀ ਦੇ, ਹੈ ਨਾ, ਵੀ ਤੂੰ ਸਾਡੀ ਕੌਲੀ ਖੜੀ ਸੀਗੀ, ਜਾਂ ਕਿਸੇ ਤੋਂ ਆਪਾਂ ਕਿਸੇ ਨੂੰ ਉਧਾਰ ਦਿੰਨੇ ਪੈਸਾ ਵੀ ਸਾਨੂੰ ਸਾਡੇ ਪੈਸੇ ਮੋੜ, ਹੈ ਨਾ। ਆਪਾਂ ਰੋਹਬ ਨਾਲ ਮੰਗਦੇ ਆਂ। ਤੇ اینا ਨੁਕਸਾਨ ਹੋ ਗਿਆ ਨੇ ਇੰਨੀ, ਹੁਣ ਇਸ ਨੁਕਸਾਨ ਦੀ ਕੌਣ ਭਰਪਾਈ ਭਰੂਗਾ, ਹੈ ਨਾ? ਬਹੁਤ ਔਖਾ ਆ ਵੀ ਇੰਨੀ ਭਰਪਾਈ ਭਰਨੀ ਬਹੁਤ ਮੁਸ਼ਕਲ ਆ ਤੇ ਬਹੁਤ ਸਬਰ ਕਰਨ ਵਾਲੀ ਗੱਲ ਹੋ ਜਾਂਦੀ ਆ। ਤੇ ਚਲੋ ਖੈਰ, ਕੀ ਕਰ ਸਕਦਾ ਕੋਈ, ਹੈ ਨਾ, ਉਸ ਪਰਮਾਤਮਾ ਦਾ ਭਾਣਾ ਆ। ਤੇ ਮੀਂਹ ਹਟ ਜਾਵੇ ਨਾ, ਹੋਰ ਸਾਰੇ ਹੱਲ ਹੋ ਜਾਣ, ਮੀਂਹ ਨਹੀਂ ਹਟਣ ਡਿਆ ਨਾ, ਤੇ ਬੱਦਲ ਹਜੇ ਵੀ ਹੈਗੇ ਆ। ਤੇ ਦੇਖੋ, ਇਸ ਪਰਮਾਤਮਾ ਅੱਗੇ ਕੋਈ ਜ਼ੋਰ ਨਹੀਂ ਹੈਗਾ ਨਾ। ਤੇ ਹੁਣ ਚਲੋ ਪانی ਇਹ ਨਾਲੇ ਪਾਣੀ ਭਰ ਲਵਾਂ, ਨਾਲੇ ਮੈਂ ਕੱਪੜੇ ਧੋ ਲਵਾਂ, ਹੈ ਨਾ। ਤੇ ਧੋ ਸੁਕਾ ਕੇ ਸੁੱਕਣੇ ਪਾ ਦਾਂਗੇ ਨਾ ਅੰਦਰ, ਇਹਦਾ ਇਹੀ ਹੱਲ ਹੋਊਗਾ। ਹੁਣ ਤੁਸੀਂ ਵੀ ਕਮੈਂਟ ਕਰਕੇ ਮੇਰੇ ਭੈਣ ਭਰਾ ਜੀ ਦੱਸਿਆ ਕਰੋ, ਤੁਹਾਡੇ ਕਿਹੜੇ ਸ਼ਹਿਰ ਵਿੱਚ ਪਾਣੀ ਆਇਆ, ਕਿਹੜੇ 'ਚ ਨਹੀਂ ਆਇਆ ਹੈਗਾ ਨਾ। ਅਪਡੇਟ ਥੋੜ੍ਹੀ ਬਹੁਤੀ ਦਿਆ ਕਰੋ, ਕਮੈਂਟ ਕਰਿਆ ਕਰੋ ਜੀ ਸਾਰੇ ਜਾਣੇ, ਹੈ ਨਾ, ਤੇ ਫੇਰ ਪਤਾ ਲੱਗਦਾ ਰਹਿੰਦਾ ਐ। ਵੈਸੇ ਮੇਰੀਆਂ ਭੈਣਾਂ ਕਮੈਂਟ ਜ਼ਰੂਰ ਕਰਦੀਆਂ, ਮੈਂ ਵੀ ਉਹਨਾਂ ਦੀ ਵੀਡੀਓ ਕਰਦੀ ਹੁੰਦੀ ਆਂ। ਤੇ ਅੱਜ ਮੈਂ ਕਿੰਨੇ ਦਿਨਾਂ ਬਾਅਦ ਕੋਠੇ ਤੇ ਬੈਠੀ ਆਂ ਨਾ, ਯਾਨੀ ਮੀਂਹ ਨਹੀਂ ਹਟਣ ਡਿਆ। ਵਿਹੜੇ ਵੀ ਲੋਕਾਂ ਦੇ ਹਰੇ ਹਰੇ ਹੋ ਗਏ ਆ ਮੀਂਹ ਪੈ ਪੈ ਕੇ।
ਉਹਨਾਂ ਦੇ ਪਰਿਵਾਰ ਵੱਲੋਂ ਸੁੱਕੀਆਂ ਲਾਸ਼ਾਂ ਦੀ ਸੇਵਾ ਤੇ ਨਾਲ 200 ਰੁਪਇਆ ਮਾਇਆ ਦੀ ਸੇਵਾ। ਸਵਰਗਵਾਸੀ ਮਿਸਤਰੀ ਜੋਗਿੰਦਰ ਸਿੰਘ ਜੀ, ਉਹਨਾਂ ਦੇ
ਹਾਂਜੀ, 1:30 ਵਜੇ ਦਾ ਹੋ ਗਿਆ ਟਾਈਮ ਜੀ, ਤੇ ਪੱਠੇ ਪੁੱਠੇ ਵੱਢ ਕੇ ਆ ਗਏ ਡਾਕਟਰ ਸਾਹਿਬ ਤੇ ਨਾਲ ਗੁਰਲਾਲ ਹੋਣੀ ਵੀ। ਤੇ ਹਵਾ ਚੱਲਣ ਡਈ ਆ ਠੰਡੀ ਠੰਡੀ ਤੇ ਬੱਦਲ।
ਅੱਜ ਸਾਧ ਸੰਗਤ ਜੀ, ਇਹ ਸੇਵਾ ਆ।
ਹਾਂ। ਸਾਡੇ ਜੀ ਹੜ੍ਹ ਪੀੜਤਾਂ ਦੀ ਸੇਵਾ ਹੋਣ ਲੱਗੀ ਅੱਜ ਕੱਲ੍ਹ, ਖੜੂਗੀ ਸੰਗਤ, ਕੱਲ੍ਹ ਜਾਣਗੇ ਨਾ, ਅੱਜ ਕਰਕੇ ਪੂਰੀ, ਜਾਂ ਪਰਸੋਂ ਨੂੰ ਨਾ। ਚਲੋ, ਇਹ ਵੀ ਭਲਾ ਈ ਆ ਨਾ। ਤੇ ਗੁਰਦੁਆਰਾ ਸਾਹਿਬ ਇਕੱਠੀ ਕਰਨ ਲੱਗੇ ਸੇਵਾ ਨੌਜਵਾਨ ਸਭਾ ਪਿੰਡ ਦੇ ਮੈਂਬਰ ਪੰਚਾਇਤ ਸਰਪੰਚ ਵੱਲੋਂ। ਮੇਰੇ ਖਿਆਲ ਸੇਵਾ ਹੋਣੀ ਸਾਰਿਆਂ ਇਕੱਠੇ ਰਲ ਕੇ ਈ ਆ ਇਹ, ਹੈ ਨਾ। ਤੇ ਸਾਰਿਆਂ ਲਈ ਸਾਂਝੀ ਸੇਵਾ ਸਾਰੇ ਪਿੰਡ ਦੀ ਇਹ। ਤੇ ਗੁਰਦੁਆਰਾ ਸਾਹਿਬ ਬੈਠੇ ਸੰਗਤ ਤੇ ਉੱਥੇ ਸੇਵਾ ਚੱਲਣ ਡਈ ਆ।
ਤੁਸੀਂ ਆਪਣੇ ਕਾਫੀ ਸਾਡੇ ਮਿੱਤਰ ਐਸਾ ਆ ਜਿਨ੍ਹਾਂ ਦੇ ਘਰ ਚੋ ਰਹੇ, ਜਿੱਥੇ ਛੱਤਾਂ ਚੋ ਰਹੀ ਆ, ਸਾਧ ਸੰਗਤ ਜੀ।
ਸਹੀ ਗੱਲ ਆ। ਧੁੱਪ ਲਗੀ ਪਰ ਫੇਰ ਵੀ ਲੱਗਦਾ ਵੀ ਰਾਤ ਨੂੰ ਮੀਂਹ ਫੇਰ ਆ ਜਾਣਾ ਨਾ। ਪਾਣੀ ਭਰ ਹੋ ਗਿਆ। Okay, okay. ਨਹੀਂ ਆਉਂਦਾ, ਨਹੀਂ ਆਉਂਦਾ, ਨਹੀਂ ਆਉਂਦਾ। ਲੈਣਾ ਸੀ ਤੌਲੀਆ। ਤਿਲਕਣ ਹੈਗੀ ਏ, ਚੱਪਲ ਜਿਹੜੀ ਘਸੀ ਨਹੀਂ ਪਾਉਣੀ ਚਾਹੀਦੀ ਮੀਂਹ ਵਿੱਚ। ਸਹੀ ਗੱਲ ਆ। ਸੇਵਾ ਤਾਂ ਬਹੁਤ ਸੰਗਤ ਕਰ ਰਹੀ ਆ। ਇਹਨੂੰ ਖੋਲ੍ਹ, ਚੱਲ ਲੈ ਜਾ। ਮਦਦ ਕਰਨੀ ਚਾਹੀਦੀ ਆ। ਆ ਫੜ ਚਾਹ। ਬਿਸਕੁਟ ਖਾਓਗੇ? ਧੁੱਪ ਛਾਂ ਹੁੰਦੀ ਆ, ਫੇਰ ਉਹੀ ਹਾਲ ਹੋ ਜਾਂਦਾ।
ਜਿਹੜੇ ਮੇਰੇ ਵੀਰ ਜਾਂਦੇ ਆ ਨਾ ਖੇਤਾਂ ਪੱਠੇ ਪੁੱਠੇ ਲੈਣ, ਖਿਆਲ ਨਾਲ ਜਾਇਆ ਕਰੋ। ਅਸੀਂ ਖੂਹ ਨੂੰ ਪੱਠੇ ਲੈਣ ਗਏ ਸੀ ਘੰਟਾ ਪਹਿਲਾਂ, 1.5 ਘੰਟਾ ਹੋ ਗਿਆ ਤੇ ਪੱਠੇ ਵੱਢਣ ਲੱਗੇ ਤੇ ਪਾਣੀ ਵਿੱਚ ਸੱਪ ਬਹੁਤ ਤਗੜਾ ਸੀਗਾ। ਤੇ ਫਿਰ ਮੈਂ ਨਿਆਣਾ ਮੋਹਰੇ ਤੇ ਕੀਤਾ, ਫਿਰ ਪੱਠੇ ਮੈਂ ਆਪ ਵੱਢੇ ਸਾਰੇ, ਕਿਉਂਕਿ ਹਜੇ ਪੱਠਿਆਂ ਪੈਰ ਪਾਇਆ ਸੀ, ਪੱਠਿਆਂ ਵਿੱਚ ਪਾਣੀ ਖੜ੍ਹਾ, ਕਾਫੀ 1.5 ਫੁੱਟ ਪਾਣੀ ਖੜ੍ਹਾ ਆ। ਮੀਂਹ ਸਾਡੇ ਬਹੁਤ ਪਿਆ ਇੱਧਰ ਦੁਆਬੇ 'ਚ, ਪਲਾਸੀ ਏਰੀਏ 'ਚ। ਤੇ ਆਸੇ ਪਾਸੇ ਲੋਕਾਂ ਦਾ ਪਾਣੀ ਮੇਰੇ ਆ ਜਾਂਦਾ ਹੁੰਦਾ, ਨੀਵੀਂ ਪੈਲੀ ਥੋੜ੍ਹੀ ਮੇਰੀ। ਤੇ ਕੱਲ੍ਹ ਪਾਣੀ 2 ਫੁੱਟ ਦੇ ਕਰੀਬ ਸੀ, ਅੱਜ 1.5 ਫੁੱਟ ਦੇ ਕਰੀਬ ਖੜ੍ਹਾ ਆ। ਤੇ ਬਚ ਕੇ ਜਾਇਆ ਕਰੋ, ਪੱਠੇ ਪੁੱਠੇ ਲੈਣ ਜਾਂਦੇ ਹੁੰਦੇ ਖੇਤਾਂ ਨੂੰ, ਤੇ ਸੱਪ ਬਹੁਤ ਤਗੜੇ ਪਿੱਛੋਂ ਆਏ ਆ ਪਾਣੀ ਨਾਲ। ਕਿਉਂ ਸੱਪ ਜਿਹੜੇ ਹਮੇਸ਼ਾ ਹੀ ਨਾ ਉੱਚੇ ਥਾਂ ਦੌੜਦੇ ਹੁੰਦੇ ਆ, ਜਿੱਥੇ ਪਾਣੀ ਹੋਵੇ, ਨੀਵੇਂ ਥਾਂ ਤੋਂ ਨਾ ਉੱਚੇ ਥਾਂ ਨੂੰ ਜਾਂਦੇ ਆ ਇਹ। ਬਚ ਕੇ ਜਾਓ ਤੇ ਬਚ ਕੇ ਪੱਠੇ ਵੱਢੋ, ਕਿਉਂਕਿ ਜਾਨਵਰ ਜਿਹੜਾ ਅੱਜ ਕੱਲ੍ਹ ਬਹੁਤ ਜ਼ਹਿਰੀਲਾ ਆ। ਇਹ ਜ਼ਰੂਰੀ ਨਹੀਂ ਵੀ ਕਿ ਸੱਪ ਜਿਹੜਾ ਉਹਨੂੰ ਧਰਤੀ ਵੇਲਦੇ ਆ, ਧਰਤੀ ਉੱਤੇ ਕੋਈ ਨਹੀਂ ਦਿੰਦੀ ਵੇਲ ਇਹਨੂੰ।
ایہہ گلاں ای آ، ویہل نہیں دھرتی دیندی ایہنوں کوئی وی، ایہہ تاں ویسے ای ایہدا کہہ لو سپیڈ بہت ہوندی اے ایہدی۔ سو بچو، اج کل پٹھیاں لین جاندے نا تے خیال رکھیا کرو، ڈنڈا ضرور کول رکھو اپنے۔ ریسکیو کل ٹیم کر رہی سی اک بندیاں نوں ایدھر اجنالے ایریے چ، ڈیرا بابا ਨਾਨਕ, اک ਚੀਤਾ ਰੁੜ੍ਹ ਕੇ ਆਇਆ ਪਾਣੀ ਵਿੱਚ ਪਿੱਛੋਂ। ਸ਼ੇਰ, ਚੀਤਾ ਕਹਿ ਲਓ, ਚੀਤਾ। اوہ جے تے اوہنوں ریسکیو ਟੀਮ والے اوہنوں ਰੈਸਕਿਊ ਕਰੀਏ ਕੀ? ਜੇ ਇਹਨੂੰ ਰੈਸਕਿਊ ਕਰਦੇ آں ਤੇ ایہہ ਸਾਨੂੰ ਖਾਊਗਾ।
بندے نوں کھا جانا۔
ਜੇ ਅਸੀਂ ਛੱਡਦੇ آں ਤੇ ਜੀਵ ਆ, ਤਰਸ ਆਉਂਦਾ ਆ। ਫਿਰ ਪਤਾ ਨਹੀਂ ਕਿਸ ਤਰ੍ਹਾਂ ਉਹਨੇ ਕੱਢਿਆ ਬਾਹਰ ਉਹਨੂੰ।
ਜਾਲ ਜੂਲ ਪਾਇਆ ਹੋਣਾ, ਫਿਰ ਲਿਆਇਆ ਹੋਣਾ।
ਜਾਨ ਤੇ ਬਚਾ ਲਈ ਉਹਦੀ। ਪਰ ਇਹ ਆ ਕਿ ਖਤਰਨਾਕ ਜਾਨਵਰ ਜਿਹੜੇ ਹੁੰਦੇ ਨਾ, ਖਤਰਨਾਕ ਈ ਹੁੰਦੇ ਆ ਬੰਦਿਆਂ ਵਾਂਗੂੰ, ਜਿੱਦਾਂ ਬੰਦੇ ਖਤਰਨਾਕ ਆ।
ਸਾਰੇ اکو ای نیں۔
ਸੂਰ ਵੀ ਲੋਕਾਂ ਨੇ ਬਹੁਤ ਬਚਾਏ ਪਰਸੋਂ ਨੰਗਲ, ਸਾਡੇ ਨੰਗਲ ਵਾਲੇ ਲੋਕਾਂ ਸੂਰ ਪਾਣੀ ਵਿੱਚੋਂ ਕੱਢੇ, ਜੋ ਜਾਨ ਬਚ ਗਈ ਜਾਨਵਰ ਦੀ। ਇਹ ਬਹੁਤ ਹੁੰਦਾ ਆ।
ਦੇਖੋ ਜੀ, ਸਾਡੇ ਗੁਰਦੁਆਰਾ ਸਾਹਿਬ ਬਾਬਾ ਹੰਦਾਲ ਦੀ ਸੇਵਾ ਚੱਲਦੀ ਆ ਹੜ੍ਹ ਪੀੜਤਾਂ ਵਾਸਤੇ, ਤੇ ਯੋਗਦਾਨ ਪਾਵਾਂਗੇ ਜਿੰਨਾ ਹੋ ਸਕਿਆ, ਹੈ ਨਾ। ਤੇ ਨਾਂ ਬੋਲਣ ਡਏ ਸੇਵਾਦਾਰਾਂ ਜਿਹੜੇ ਸੇਵਾ ਕਰਦੇ ਆ।
ਦੇਖੋ, ਬੱਦਲ ਉੱਚਾ ਹੋ ਗਿਆ ਆ, ਗਾਂਹ ਪਤਾ ਕੋਈ ਨਹੀਂ ਕੀ ਬਣਨਾ ਆ। ਵੈਸੇ ਲੋਕਾਂ ਦੀਆਂ ਕੋਠੇ ਚੋਣ ਲਾ ਤੇ ਨੇ,
ਬਹੁਤ ਬੁਰਾ ਹਾਲ ਕਰਤਾ।
ਇਹ ਵੀ ਕੋਈ ਸਮਾਂ ਹੁੰਦਾ ਆ ਤੇ ਇਹ ਸਮੇਂ ਵਿੱਚ ਕੋਈ ਕੱਖ ਨਹੀਂ ਕਰ ਸਕਦਾ, ਕਿਸੇ ਦਾ ਕੋਈ ਜ਼ੋਰ ਨਹੀਂ ਗਾ।
ਦੇਖੋ ਜੀ, ਬੱਸ ਹੋਵੇ ਆਪਣੇ, ਹੈ ਨਾ, ਆਪਾਂ ਹਟਾ ਲਈਏ ਮੀਂਹ ਵੀ ਹਟ ਜਾ ਮੀਂਹ, ਹੁਣ ਆਪਣੇ ਹੱਥ ਵੱਸ ਹੈ ਨਹੀਂ ਨਾ, ਜੋ ਵੀ ਹੱਥ ਵੱਸ ਉਸ ਪਰਮਾਤਮਾ ਦੇ ਹੱਥ ਵੱਸ ਹੈ ਨਾ, ਤੇ ਕੁਝ ਨਹੀਂ ਕਰ ਸਕਦੇ। ਤੇ ਚਲੋ ਆ ਉਪਰਾਲਾ ਆ, ਹੈ ਨਾ, ਨੌਜਵਾਨ ਵੀਰ ਉਪਰਾਲਾ ਕਰਨ ਡਏ ਆ, ਬਹੁਤ ਵੱਡੀ ਗੱਲ ਆ। ਸਹੀ ਗੱਲ ਆ। ਬੈਠੀ ਆਂ ਸਵੀਟੀ, ਹੈਂ? ਧੁੱਪ ਸੇਕਦੀ ਆਂ? ਬੋਲਦੀ ਨਹੀਂ। ਇੰਨੇ ਦਿਨਾਂ ਬਾਅਦ ਧੁੱਪ ਲੱਗੀ ਐ ਨਾ, ਧੁੱਪ ਸੇਕਦੀ ਆ। ਚਲੋ ਸ਼ੁਕਰ ਆ ਧੁੱਪ ਦੇਖਣ ਨੂੰ ਮਿਲੀ ਆ। ਲੈ ਤਾਂ ਤੂੰ ਵੀ ਬੈਠੀ ਆਂ ਇੱਥੇ, ਮਾਂ ਦੀ ਸਲਾਹ ਨਾਲ ਬੈਠੀ ਆ। ਦੇਖੋ ਤਾਂ ਧੁੱਪ ਲੱਗੀ ਅੱਜ ਸਾਡੇ ਬਹੁਤ ਦਿਨਾਂ ਬਾਅਦ।
ਤੇ ਆਹ ਦੇਖੋ ਮਾਵਾਂ ਧੀਆਂ ਕਿੱਦਾਂ ਪਿਆਰ ਕਰਨ ਡਈਆਂ ਤੇ ਲੜਦੀਆਂ ਬਹੁਤ ਛੇਤੀ ਆ। ਆਹ ਹਾਲ ਦਾ। ਹਾਂ, ਕੀ ਮੈਂ ਲੈ ਨਹੀਂ ਕੁਛ ਵੀ। ਮੈਂ ਵੀ ਤੁਹਾਡੇ ਵਾਂਗ ਧੁੱਪ ਦੇਖਣ ਆਈ ਕੋਠੇ ਤੇ ਨਾ। ਹਾਂਜੀ, ਦੇਖੋ ਸਾਡੇ ਬਹੁਤ ਦਿਨਾਂ ਬਾਅਦ ਧੁੱਪ ਲੱਗੀ ਆ ਤੇ ਘੱਟੋ ਘੱਟ ਮੈਨੂੰ ਲੱਗਦਾ ਹਫ਼ਤੇ ਬਾਅਦ ਧੁੱਪ ਦੇਖਣ ਨੂੰ ਮਿਲੀ ਆ। ਤੇ ਬਸ ਤੁਸੀਂ ਸਾਰੇ ਜਣੇ ਅਰਦਾਸ ਕਰੋ ਵੀ ਮੀਂਹ ਹਟ ਜਾਵੇ। ਮੀਂਹ ਹਟ ਗਿਆ ਤਾਂ ਸਾਰੀਆਂ ਪ੍ਰੋਬਲਮਾਂ ਹੱਲ ਹੋ ਜਾਣੀਆਂ ਨਾ। ਤੇ ਮੀਂਹ ਨਾਲ ਜ਼ਿਆਦਾ ਪ੍ਰੋਬਲਮ ਵੱਧਦੀ ਆ, ਕਿਉਂ ਫਿਰ ਮੀਂਹ ਜਦੋਂ ਆਉਂਦੇ ਆ, ਪਾਣੀ ਵੱਧਦੇ ਆ ਤੇ ਫਿਰ ਅਗਾਂਹ ਨੁਕਸਾਨ ਹੁੰਦੇ ਆ ਤੇ ਔਖਾ ਹੁੰਦਾ ਨਾ ਸਾਰਾ ਕੁਛ। ਤੇ ਇਸ ਕਰਕੇ ਹੈ ਨਾ। ਤੇ ਹੁਣ ਵੀ ਮੈਂ ਖਬਰਾਂ ਦੇਖਣ ਡਈ ਸੀਗੀ, ਚਾਹ ਚੂਹ ਪੀ ਲਈ, ਨਾਲੇ ਪੱਠੇ ਪੁੱਠੇ ਪਾ ਲਏ ਆ ਡਾਕਟਰ ਸਾਹਿਬ ਨੇ, ਨਾਲ ਮੈਂ ਵੀ ਨਾਲ ਕੰਮ ਕੁਮ ਕਰਾਉਣੀ ਹੁੰਦੀ ਆ, ਆਪਣੇ ਘਰ ਦਾ ਕੰਮ ਆ ਤੇ ਚਲੋ ਖੈਰ ਕਰਨਾ ਚਾਹੀਦਾ ਹੈ ਨਾ। ਤੇ ਫਿਰ ਬਾਅਦ ਚ ਦਾਲ ਪਾਣੀ ਬਣਾਇਆ। ਤੇ ਮੈਂ ਖਬਰ ਸੁਣਦੀ ਸੀ ਤੇ ਨਡਾਲੀ ਟਾਂਡੀ ਬੇਗੋਵਾਲ, ਇਹ ਪਿੰਡ ਨਡਾਲੀ, ਉੱਥੇ ਵੀ ਪਾਣੀ ਬਹੁਤ ਆਇਆ, ਬਹੁਤ ਦੁਨੀਆ ਦੇਖਣ ਡਈ ਆ ਪਾਣੀ, ਹੈ ਨਾ, ਯਾਨੀ ਖੜ੍ਹੇ ਆ ਲਾਗੇ ਲਾਗੇ ਪਿੰਡਾਂ ਦੇ ਨਾ। ਤੇ ਉਹਨਾਂ ਨੂੰ ਜਿੱਦਾਂ ਕਹਿ ਲਓ ਸੜਕ ਤੋੜਨੀ ਪਈ ਤੇ ਪਾਣੀ ਨੂੰ ਪਰਲੀ ਸਾਈਡ ਪਾਸ ਕਰਾਉਣ ਵਾਸਤੇ, ਹੈ ਨਾ। ਤੇ ਬਹੁਤ ਜ਼ਿਆਦਾ ਪਾਣੀ। ਤੇ ਚਲੋ ਜੀ ਠੀਕ ਆ, ਵਲੌਗ ਦੇ ਕਰਦੇ ਆ ਇੱਥੇ ਐਂਡ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਦੱਸਿਆ ਕਰੋ। ਸਤਿ ਸ਼੍ਰੀ ਅਕਾਲ।